ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਅਪਰੰਗ ਅਪਾਰ ਮਹਿਮਾ ਹੈ, ਪਰਮੇਸ਼ਰ ਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਕਰੋੜਾਂ ਬ੍ਰਹਮੰਡ ਹਨ। ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹੀ ਪਰਮੇਸ਼ਰ ਹਨ। ਐ ਬੰਦਿਆ, ਕਿਧਰੇ ਮਨ ਦੇ ਵਿੱਚ ਭਰਮ ਨਾ ਕਰੀਂ, ਭਟਕਦਾ ਨਾ ਰਹਿ ਜਾਵੀਂ, ਗੁਰੂ ਦੇ ਵਿੱਚ ਵਿਸ਼ਵਾਸ ਕਰ, ਗੁਰੂ ਦੇ ਵਿੱਚ ਭਰੋਸਾ ਕਰ। ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ਼ ਦਿਖਾਏ ਹੈ। ਜਾ ਕੇ ਓੰਕਾਰ ਕੇ ਆਕਾਰ ਹੈ, ਨਾਨਾ ਪ੍ਰਕਾਰ ਸ੍ਰੀ ਮੁਖ ਸ਼ਬਦ ਗੁਰ ਸਿੱਖਨ ਸੁਨਾਏ ਹੈ। ਜਗ ਭੋਗ ਨਈ ਵੇਦ ਜਗਤ ਭਗਤ ਜਾਹੇ, ਅਸਨ ਬਸਨ ਗੁਰ ਸਿੱਖਨ ਲਡਾਏ ਹੈ। ਨਿਗਮ ਸਿਖਾਦਿਕ ਕਥਤ ਨੇਤ ਨੇਤ ਕਰ, ਪੂਰਨ ਬ੍ਰਹਮ ਗੁਰ ਸਿੱਖਨ ਲਖਾਏ ਹੈ। ਬੜੇ ਬੜੇ ਠੱਗਾਂ ਦਾ ਉਧਾਰ ਕੀਤਾ, ਚੋਰਾਂ ਦਾ ਉਧਾਰ ਕੀਤਾ, ਰਾਜਿਆਂ ਦਾ ਉਧਾਰ ਕੀਤਾ, ਪੰਡਤਾਂ ਦਾ ਉਧਾਰ ਕੀਤਾ, ਹਰ ਇੱਕ ਨੂੰ ਛੋਹਿਆ ਹੈ ਮਹਾਰਾਜ ਜੀ ਨੇ, ਹਰ ਇੱਕ ਦਾ ਉਧਾਰ ਕੀਤਾ ਹੈ। ਵੱਡਿਆਂ ਵੱਡਿਆਂ ਦੀਆਂ ਅਟਕਾਂ ਕੱਢੀਆਂ ਹਨ, ਜੋਗੀਆਂ ਦਾ ਉਧਾਰ ਕੀਤਾ। ਔਰ ਸਾਧ ਸੰਗਤ ਜੀ, ਜਿਹੜੇ ਸ਼ਰਧਾ ਵਾਲੇ ਸਨ, ਪਿਆਰ ਵਾਲੇ ਸਨ, ਉਹਨਾਂ ਨੇ ਗੁਰੂ ਨਾਨਕ ਨੂੰ ਪਰਮੇਸ਼ਰ ਕਰਕੇ ਜਾਣਿਆ ਵੀ ਆਪ ਪਰਮੇਸ਼ਰ ਆਇਆ ਹੈ ਧਰਤੀ ਤੇ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਦਿਨ ਆਪਣੇ ਆਸਣ ਸਿੰਘਾਸਨ ਤੇ ਬੈਠੇ ਸਨ। ਅਚਾਨਕ ਇੱਕ ਵਿਧਵਾ ਦੇ ਰੋਣ ਦੀ ਆਵਾਜ਼ ਆਈ। ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਇੱਕ ਪਿਆਰੇ ਗੁਰਸਿੱਖ ਸਨ, ਭਾਈ ਬੱਲੂ ਜੀ। ਮਹਾਰਾਜ ਆਖਣ ਲੱਗੇ, ਭਾਈ ਬੱਲੂ ਜੀ, ਪਤਾ ਕਰੋ ਖਾਂ ਵੀ ਕਿਹਦੇ ਰੋਣ ਦੀ ਆਵਾਜ਼ ਆ ਰਹੀ ਹੈ। ਮਹਾਰਾਜ ਭਾਈ ਬੱਲੂ ਜੀ ਨੇ ਆ ਕੇ ਦੱਸਿਆ, ਆਖਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ, ਇੱਕ ਵਿਧਵਾ ਦੇ ਰੋਣ ਦੀ ਆਵਾਜ਼ ਆ ਰਹੀ ਹੈ, ਉਹਦਾ ਇੱਕ ਇਕਲੌਤਾ ਪੁੱਤਰ ਚੜ੍ਹਾਈ ਕਰ ਗਿਆ ਹੈ, ਅਕਾਲ ਚਲਾਣਾ ਕਰ ਗਿਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਇਆ ਦੇ ਘਰ ਦੇ ਵਿੱਚ ਆਏ, ਰਹਿਮਤ ਦੇ ਘਰ ਦੇ ਵਿੱਚ ਆਏ। ਆਖਿਆ, ਜਿੰਨਾ ਚਿਰ ਤੱਕ ਅਸੀਂ ਸਰੀਰ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਹਾਂ, ਓਨਾ ਚਿਰ ਤੱਕ ਇੱਥੇ ਜਮ ਆਵੇਗਾ ਹੀ ਨਹੀਂ। ਜਮ ਨੂੰ ਹੀ ਰੋਕ ਲਾ ਦਿੱਤੀ। ਕੌਣ ਹੈ ਲਾ ਸਕਦਾ? ਪਰਮੇਸ਼ਰ ਹੀ ਲਾ ਸਕਦਾ ਹੈ ਨਾ।
ਵਰਨਾ ਸਾਧ ਸੰਗਤ ਜੀ ਵੱਡੇ ਵੱਡੇ ਇੱਥੋਂ ਸਭ ਨੂੰ ਜਾਣਾ ਪੈਂਦਾ ਹੈ। ਏਕ ਸ਼ਿਵ ਭਏ, ਏਕ ਗਏ, ਏਕ ਫੇਰ ਭਏ। ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਓ ਵਿਸ਼ਨ ਕੇਤੇ, ਵੇਦ ਓ ਪੁਰਾਨ ਕੇਤੇ, ਸਿਮਰਤ ਸਮੂਹਨ ਕੇ ਹੋਏ ਹੋਏ ਬਿਤਏ ਹੈ। ਮੋਹਨ ਦੀ ਮਦਾਰ ਕੇਤੇ, ਅਸ਼ਵਨੀ ਕੁਮਾਰ ਕੇਤੇ, ਅੰਸਾ ਅਵਤਾਰ ਕੇਤੇ, ਕਾਲ ਬਸ ਭਏ ਹੈ। ਪੀਰੋ ਪੈਗੰਬਰ ਕੇਤੇ, ਗਨੇ ਨਾ ਪਰਤ ਏਤੇ, ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਿਲਏ ਹੈ। ਨਾਲੇ ਤਾਂ ਵਿਧਵਾ ਦਾ ਪੁੱਤਰ ਤੰਦਰੁਸਤ ਕੀਤਾ ਤੇ ਨਾਲ ਦੀ ਨਾਲ ਸਾਧ ਸੰਗਤ ਜੀ ਸਤਿਗੁਰਾਂ ਨੇ ਅੱਗੋਂ ਵਾਸਤੇ ਵੀ ਬਚਨ ਕੀਤਾ ਵੀ ਜਿੰਨਾ ਚਿਰ ਤੱਕ ਅਸੀਂ ਗੋਇੰਦਵਾਲ ਸਾਹਿਬ ਹਾਂ, ਓਨਾ ਚਿਰ ਤੱਕ ਇੱਥੇ ਜਮ ਆਵੇਗਾ ਹੀ ਨਹੀਂ, ਕਿਸੇ ਦੀ ਮੌਤ ਨਹੀਂ ਹੋਵੇਗੀ। ਜਿਸ ਵਕਤ ਸਾਧ ਸੰਗਤ ਜੀ ਪ੍ਰੇਮਾ ਕੋਹੜੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚਦਾ ਹੈ, ਸੰਗਤਾਂ ਆਉਂਦੀਆਂ ਹਨ ਗੱਡਿਆਂ ਦੇ ਉੱਪਰ ਮਹਾਰਾਜ ਜੀ ਦਾ ਦੀਦਾਰ ਪਾਉਣ ਵਾਸਤੇ। ਪ੍ਰੇਮਾ ਕੋਹੜੀ ਜਿਹੜਾ ਰਸਤੇ ਦੇ ਵਿੱਚ ਬੈਠਾ ਹੋਇਆ ਸੀ, ਉਹਨਾਂ ਨੂੰ ਬੇਨਤੀ ਕਰਦਾ ਹੈ ਵੀ ਜਾਂ ਤਾਂ ਮੈਨੂੰ ਤੁਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲੈ ਜਾਓ ਜਾਂ ਫਿਰ ਮੇਰੇ ਉੱਪਰੋਂ ਦੀ ਗੱਡਾ ਲੰਘਾ ਦਿਓ। ਕਿਸੇ ਨੇ ਦਇਆ ਦੇ ਘਰ ਦੇ ਵਿੱਚ ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲੈ ਗਏ। ਇਹ ਬੈਠਾ ਹੋਇਆ ਇਹ ਉਚਾਰਦਾ ਰਹਿੰਦਾ ਹੈ, ਮੇਰਾ ਗਿਆ ਕਛੋਟਾ ਲੱਧਾ ਜੀ, ਮੇਰਾ ਗਿਆ ਕਛੋਟਾ ਲੱਧਾ। ਸੰਗਤਾਂ ਪੁੱਛਦੀਆਂ ਹਨ, ਮਹਾਰਾਜ ਇਹਦਾ ਪਤਾ ਨਹੀਂ ਲੱਗਦਾ ਵੀ ਕੀ ਪੜ੍ਹਦਾ ਰਹਿੰਦਾ ਹੈ, ਕੀ ਜਪਦਾ ਰਹਿੰਦਾ ਹੈ। ਆਖਣ ਲੱਗੇ, ਇਹ ਆਖਦਾ ਹੈ ਕਿ ਮੇਰੀ ਜਿਹੜੀ ਅਗੰਮੀ ਵਸਤੂ ਗਵਾਚੀ ਹੋਈ ਸੀ ਨਾ, ਮੈਨੂੰ ਹੁਣ ਪ੍ਰਾਪਤ ਹੋ ਗਈ ਹੈ, ਮੈਨੂੰ ਪੂਰੇ ਗੁਰੂ ਦਾ ਮਿਲਾਪ ਹੋ ਗਿਆ ਹੈ। ਸਾਧ ਸੰਗਤ ਜੀ, ਐਸੇ ਐਸੇ ਦੁੱਖ, ਐਸੇ ਐਸੇ ਰੋਗ, ਐਸੇ ਐਸੇ ਮੁਸ਼ਕਲਾਂ ਜੀਵਨ ਦੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਵਿਦਵਾਨਾਂ ਨੇ ਆਖਿਆ ਹੈ ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ, ਵੀ ਭੋਗਣੇ ਪੈਂਦੇ ਹਨ। ਪਰ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਰਹਿਮਤ ਵਰਤਾਈ। ਇੱਕ ਦਿਨ ਪ੍ਰਸੰਨਤਾ ਦੇ ਘਰ ਦੇ ਵਿੱਚ ਆ ਕੇ ਆਪਣੇ ਇਸ਼ਨਾਨੇ ਜਲ ਦੇ ਨਾਲ ਇਹਨਾਂ ਦਾ ਇਸ਼ਨਾਨ ਕਰਾਇਆ, ਪ੍ਰੇਮੇ ਦਾ ਤੰਦਰੁਸਤ ਹੋ ਗਿਆ। ਐਸੀ ਕਿਰਪਾ ਭਰੀ ਦ੍ਰਿਸ਼ਟੀ ਪਾਈ।
ਸਤਿਗੁਰਾਂ ਨੇ ਨਾਮ ਰੱਖਿਆ ਮੁਰਾਰੀ। ਮੁਰਾਰੀ ਨਾਮ ਹੈ ਕ੍ਰਿਸ਼ਨ ਦਾ ਵੀ, ਬਹੁਤ ਸੁੰਦਰ ਲੱਗ ਰਿਹਾ ਹੈ। ਇੱਕ ਸਿੱਖ ਦੀ ਪੁੱਤਰੀ ਦੇ ਨਾਲ ਉਹਦਾ ਰਿਸ਼ਤਾ ਵੀ ਕੀਤਾ ਔਰ ਉਹਨਾਂ ਨੂੰ ਸਾਧ ਸੰਗਤ ਜੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਮੰਜੀ ਵੀ ਬਖਸ਼ੀ। ਸਤਿਗੁਰ ਦੇ ਘਰ ਦੇ ਵਿੱਚੋਂ ਇਕੱਲੀਆਂ ਦੁਨਿਆਵੀ ਦਾਤਾਂ ਹੀ ਨਹੀਂ ਮਿਲਦੀਆਂ ਹਨ, ਇਹ ਇੱਕ ਦੁਨਿਆਵੀ ਦਾਤਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਨ ਦਾ ਸਾਧਨ ਹੋਇਆ ਕਰਦੀਆਂ ਹਨ। ਕਿਸੇ ਬਹਾਨੇ ਦੇ ਨਾਲ ਬੰਦਾ ਗੁਰੂ ਘਰ ਦੇ ਨਾਲ ਜੁੜ ਜਾਂਦਾ ਹੈ। ਮਹਾਰਾਜ ਜੀ ਦੇ ਬਚਨ ਆਉਂਦੇ ਹਨ ਗੁਰਬਾਣੀ ਦੇ ਵਿੱਚ, ਆਪਣੇ ਲੋਭ ਕੋ ਕੀਨੋ ਮੀਤ, ਸਕਲ ਪਦਾਰਥ ਮੁਕਤ ਪਦ ਦੀਤ। ਕਹਿੰਦੇ ਕਿਸੇ ਸਵਾਰਥ ਕਰਕੇ ਤੂੰ ਹੋਰ ਕਿਸੇ ਪਾਸੇ ਜਾਵੇਂਗਾ ਨਾ, ਤੇਰਾ ਸਵਾਰਥ ਤਾਂ ਪੂਰਾ ਹੋ ਜਾਵੇਗਾ, ਪਰ ਤੈਨੂੰ ਪਰਮ ਪਦ ਨਹੀਂ ਮਿਲੇਗਾ, ਤੈਨੂੰ ਅਗੰਮੀ ਰੂਹਾਨੀ ਬਰਕਤਾਂ ਨਹੀਂ ਮਿਲਣਗੀਆਂ। ਪਰ ਕਿਸੇ ਵੀ ਮਨਸ਼ਾ ਨੂੰ ਲੈ ਕੇ, ਕਿਸੇ ਵੀ ਇੱਛਾ ਨੂੰ ਲੈ ਕੇ ਜੇਕਰ ਤੂੰ ਗੁਰੂ ਘਰ ਦੇ ਵਿੱਚ ਆਵੇਂਗਾ ਨਾ, ਤੇਰੀਆਂ ਦੁਨਿਆਵੀ ਇੱਛਾਵਾਂ ਤਾਂ ਪੂਰੀਆਂ ਹੋਣਗੀਆਂ ਹੀ ਹੋਣਗੀਆਂ, ਨਾਲ ਦੀ ਨਾਲ ਤੈਨੂੰ ਰੂਹਾਨੀ ਬਰਕਤਾਂ ਵੀ ਮਿਲਣਗੀਆਂ। ਆਪਣੇ ਲੋਭ ਕੋ ਕੀਨੋ ਮੀਤ, ਸਕਲ ਪਦਾਰਥ ਮੁਕਤ ਪਦ ਦੀਤ। ਸਾਰੇ ਪਦਾਰਥ ਵੀ ਮਿਲਦੇ ਹਨ ਔਰ ਮੁਕਤੀ ਵੀ ਮਿਲਦੀ ਹੈ।